ਇਹ ਬੜੇ ਦੁੱਖ ਦੀ ਗੱਲ ਹੈ ਜੀ ਸਾਰੇ ਪੰਜਾਬ ਨੇ ਸਾਰੀ ਦੁਨੀਆ ਨੇ ਦੇਖਿਆ ਤਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦੇ ਹੜੇ ਚ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਵਿੱਚ ਜਿੱਤੇ ਗੁਰੂ ਸਾਹਿਬੀ ਆਪ ਚਲ ਚੋਂ ਧਰਤੀ ਹੈ ਅੰਮ੍ਰਿਤ ਵੇਲੇ ਚ ਨਿਤਨੇਮ ਕਰਦੀ ਹੋਈ ਸੰਗਤਾਂ ਦੇ ਉੱਤੇ ਫੁੱਲ ਚੋਂ ਭੇਜਨਾ ਬੂਟਾ ਦੇ ਨਾਲ ਆਟੋਮੈਟਿਕ ਰਸਲਾ ਦੇ ਨਾਲ ਅਥਰੂ ਗੈਸਾ ਦੇ ਨਾਲ ਗੁਰਦੁਆਰਾ ਸਾਹਿਬ ਚ ਅਥਰੂ ਗੈਸ ਫਿਰੇ ਠਾ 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 ਗੁਨੀਆਂ ਵਧੀਆਂ ਵਧੀਆਂ ਇੱਕ ਬੰਦਾ ਸ਼ਹੀਦ ਵੀ ਹੋ ਗਿਆ ਗੁਰੂ ਸਾਹਿਬ ਗੁਰਗੰਸਾਹ ਦਾ ਪਾਠ ਵੀ ਖੰਡਨ ਹੋ ਗਿਆ ਤੇ ਹੈਰਾਨੀ ਦੀ ਗੱਲ ਕੀ ਜਿਹੜੇ ਆਪ ਨੂੰ ਬੜਾ ਧਾਰਮਿਕ ਦਿਖਾਉਂਦੇ ਸੀ ਬੇਅਦਬੀਆਂ ਦੀ ਗੱਲ ਕਰਦੇ ਸੀ ਕਿਸੇ ਨੇ ਮੂੰਹ ਤੱਕ ਨਹੀਂ ਖੋਲਿਆ ਤੇ ਪੰਜਾਬ ਪੁਲਿਸ ਨੂੰ ਭੇਜਦਾ ਕੌਣ ਹੈ ਕਿਦੇ ਇਸ਼ਾਰੇ 'ਚ ਪੁਲਿਸ ਜਾਂਦੀ ਹੈ ਤੇ ਜੇ ਇੰਦਰਾ ਗਾਂਧੀ ਵੇਹ ਰਾ ਇਸ਼ਾਰੇ 'ਚ ਫੌਜ ਦੇ ਪੁਲਿਸ ਦਰਬਾਰ ਸਾਹਿਬ 'ਤੇ ਜਾ ਕੇ ਕਾਲਕਟਾ ਸਾਹਿਬ 'ਤੇ ਹਮਲੇ ਕੀਤੇ ਗੁਰਗੰਸਾਹ ਜੀ ਨੂੰ ਉੱਤੇ ਗੋਲੀਆਂ ਚਲਾਈਆਂ ਤੇ ਹੁਣ ਅੱਜ ਦੀ ਸੂਬੇ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਪੁਲਿਸ ਨੂੰ ਤੇ ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਜੇ ਨਹੀਂ ਤੇ ਜਾਤੋਂ ਉਹਨ ਪੁਲਿਸ ਦੇ ਅਫਸਰਾਂ ਦੇ ਖਿਲਾਫ ਅੱਜ ਤਾਈਂ ਐਕਸ਼ਨ ਕਿਉਂ ਨਹੀਂ ਹੋਇਆ ਅੱਜ ਤਾਈਂ ਪਤਾ ਦਰਜ ਕਿਤੇ ਖਿਲਾਫ ਕਿਉਂ ਨਹੀਂ ਹੋਇਆ ਕਿ ਕਿਸੇ ਵਿਰੋਧੀ ਪਾਰਟੀ ਹਾਂ ਇਹਨਾਂ ਦਾ ਗੱਠਜੋੜ ਹੋ ਗਿਆ ਹੈ ਕਾਂਗਰਸ ਤਾਂ ਹੁਣ ਬੋਲੂਗੀ ਨਹੀਂ ਲੇਕਿਨ ਉਹ ਕਿੱਥੇ ਸਾਰੇ ਜਿਹੜੇ ਧਰਨੇ ਲਾਉਂਦੇ ਸੀਗੇ ਜਿਹੜੇ ਬਾਬੇ ਧਰਨੇ ਲਾ ਕੇ ਗੁਰੂ ਸਾਹਿਬ ਦੀ ਵੱਡੀ ਗੱਲਾਂ ਕਰਦੇ ਸੀਗੇ ਜਿਹੜੇ ਅੱਜ ਵੀ ਜਾ ਕੇ ਕਿਸੇ ਦਾ ਅਖੰਡ ਪਾਠ ਖਾਂਦੇ ਦੇ ਕੋਲ ਇੱਥੇ ਗੁਰੂਗ੍ਰੰਥ ਸਾਹਿਬ ਦਾ ਪਾਠ ਖੰਡਨ ਹੋਇਆ ਗੁਰੂ ਸਾਹਿਬ ਦੇ ਅ ਉਪਤਾਰ ਵਿਹਾੜੇ ਚ ਸੁਲਤਾਨਪੁਰ ਲੋਧੀ ਦੀ ਧਰਤੀ 'ਚ ਅੰਮ੍ਰਿਤ ਵੇਲੇ ਗੋਲੀਆਂ ਚੱਲੀਆਂ ਨੇ ਲੇਕਿਨ ਅਕਾਲੀ ਦਲ ਦੇ ਖਿਲਾਫ ਕੋਈ ਬੋਲ ਤੱਕ ਨਹੀਂ ਰਿਹਾ ਹੈਗਾ ਕਿਸੇ ਪੁਲਸ ਦੇ ਖਿਲਾਫ ਕੋਈ ਐਕਸ਼ਨ ਨਹੀਂ ਕੋਈ ਐਕਸ਼ਨ ਮੰਗ ਵੀ ਨਹੀਂ ਰਿਹਾ ਸਾਡੇ ਇਲਾਵਾ ਕੋਈ ਮੈਂ ਸੋਚਦੀ ਆ ਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਹੈ ਕਿ ਜਿਹੜੇ ਮੁਖੌਤੀ-ਖੌਤੀ ਸਾਰੇ ਹੁੰਦੇ ਨੇ ਇਕੱਠੇ ਨੇ ਸਾਰੇ ਇਕੱਲੇ ਅਕਾਲੀ ਦਲ ਨੂੰ ਭੰਡਣ ਵਾਸਤੇ ਤੇ ਜਿੱਥੇ ਮੂੰਹ ਖੋਲਣਾ ਚਾਹੀਦਾ ਹੈ ਜਿੱਥੇ ਧਰਮ ਦੀ ਰੱਖਿਆ ਦੀ ਗੱਲ ਆਉਂਦੀ ਹੈ ਉੱਥੇ ਸਾਰੇ ਇਕੱਠੇ ਹੋ ਕੇ ਮੂਹ ਖੋਲ ਦੇਣੀ ਹੈ ਕਿ ਇਹਦਾ ਬਹੁਤ ਵੱਡਾ ਦੁੱਖ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਅਕਾਦਕ ਸਾਹਿਬ ਤੋਂ ਉਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਕਮੇਟੀ ਬਣੀ ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਹੈ ਜ਼ਰੂਰ ਸਿੰਘ ਸਾਹਿਬ ਕੋਈ ਆਦੇਸ਼ ਦੇਣਗੇ ਸਿੱਖ ਕੌਮ ਨੂੰ ਜਾਗਣ ਵਾਸਤੇ ਤੇ ਲੋਕਾਂ ਦੀ ਜ਼ਮੀਰਾਂ ਜਾਗਣ ਭਾਵੇਂ ਧਰਮੰਦਰ ਸਾਹਿਬ ਦੇ ਸਚਖੰਡ ਸਾਹਿਬ ਤੇ ਜਾ ਕੇ ਕਿੰਡਾ ਹਮਲਾ ਕਰ ਦਿੰਦਾ ਹੈ ਕਾਂਗਰਸ ਸਰਕਾਰ ਨੇ ਉਹਦਾ ਵੀ ਕੁਝ ਪਤਾ ਨਹੀਂ ਕਰਾਇਆ ਬਲਕਿ ਉਹਦਾ ਸੰਸਕਾਰ ਕਰਕੇ ਸਾਰੇ ਸਬੂਤ ਮਟਾ ਦਿੱਤੇ ਇਹ ਭਗਵੰਤ ਮਾਨ ਬੈਟ ਪੇਜ ਕੇ ਗੋਲੀਆਂ ਚਲਾਉਂਦਾ ਹੈਗਾ ਤਾਂ ਕੋਈ ਕੁਝ ਨਹੀਂ ਬੋਲਦਾ ਮਤਲਬ ਇਹਨਾਂ ਨੂੰ ਸਭ ਕੁਝ ਮਾਫ ਹੈਗਾ ਭਾਵੇਂ ਕਾਕਤਸਰ ਤੇ ਹਮਲੇ ਕਰਨ ਭਾਵੇਂ ਸਿੱਖ ਕੌਮ ਦਾ ਨਸਲ ਕੁਸ਼ੀ ਕਰਨ ਭਾਵੇਂ ਪੁੱਛਣੋ ਅੱਜ ਘਰ ਘਰ ਚ ਪੇਸਦਾ ਫਲ ਕਿਸੇ ਦੇ ਘਰ ਚ ਪੇਸਦਣਗੇ ਕੋਈ ਐਕਸ਼ਨ ਹੀ ਨਹੀਂ ਤੇ ਜੋ ਲੋਕ ਇਹਨਾਂ ਨੂੰ ਜਵਾਬ ਨਹੀਂ ਜਵਾਬ ਨਹੀਂ ਮੰਗਣਗੇ ਤਾਂ ਪੰਜਾਬ ਦੇ ਹਾਲਾਤ ਫਿਰ ਖਰਾਬ ਹੋਣੇ ਹੀ ਨੇ ਜਿਵੇਂ ਦੁਨੀਆ ਦੀ ਮਾਨਸਾ ਜਾ ਕੇ ਦੋ ਨੌਜਵਾਨ ਬੱਚਿਆਂ ਦੀਆਂ ਡੈੱਥ ਹੋਈ ਹੈਗੀ ਇੰਨੇ ਐਂਬੂਲੈਂਸਾਂ ਤੱਕ ਲਈ ਜਾਣ ਲਈ ਉਹਨਾਂ ਨੂੰ ਲੁਧਿਆਣਾ ਇੰਨੀ ਸਟ੍ਰਗਲ ਕਰਨੀ ਪਈਆ ਤੁਸੀਂ ਵੀ ਟਵੀਟ ਕੀਤਾ ਕਿਵੇਂ ਦੇਖਦੇ ਨਹੀਂ ਬਹੁਤ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਹੈ ਨਾ ਡੂੰਗਾ ਦੁੱਖ ਕਿ ਮੈਂ ਉਹਨੂੰ ਸ਼ਾਇਦ ਬਿਆਨ ਵੀ ਨਹੀਂ ਕਰ ਸਕਦੀ ਕਿ ਦੋ ਪਰਿਵਾਰਾਂ ਦੇ ਇਕਲੌਤੇ ਪੁੱਤ 15 ਸਾਲ ਦੇ 16 ਸਾਲ ਦੇ ਛੋਟੀ ਨਿੱਕੀ ਉਮਰ ਦੇ ਮਾਮਾ ਦੇ ਕੱਲੇ ਪੁੱਤ ਉਹਨਾਂ ਦਾ ਗੱਡੀ ਦਾ ਐਕਸੀਡੈਂਟ ਹੁੰਦਾ ਹੈ ਤੇ ਭੱਜ ਕੇ ਪਰਿਵਾਰ ਮਾਨਸਾ ਸਿਵਲ ਹਸਪਤਾਲ ਲੈ ਕੇ ਜਾਂਦਾ ਦੁਪਹਿਰ ਦੇ 3 ਵਜੇ ਇਹ ਵੀ ਨਹੀਂ ਕਿ ਰਾਤ ਦੇ ਹਨੇਰੇ 'ਚ ਦੁਪਹਿਰ ਦੇ 3 ਵਜੇ ਇੱਕ ਡਾਕਟਰ ਇੱਕ ਵੀ ਡਾਕਟਰ ਉੱਥੇ ਨਹੀਂ ਇੱਕ ਕੰਪਾਉਂਡਰ ਤੱਕ ਉੱਥੇ ਨਹੀਂ ਤੇ ਸਾਹਮਣੇ ਦੀ ਕੈਮਸਟਰੀ ਦੁਕਾਨ ਤੋਂ ਕਿਸੇ ਬੰਦੇ ਨੂੰ ਫੜ ਕੇ ਉਹਦੇ ਟਾਕੇ ਸਿਰ 'ਚ ਲਾਏ ਤੇ ਦੂਜੇ ਦੀ ਜਾਨ ਬਚਾ ਤਰਦਾ ਇਹ ਕਹਿੰਦੇ ਤੁਸੀਂ ਇਹਨੂੰ ਲੈ ਜਾਓ ਲੁਧਿਆਣਾ ਲੈ ਜਾਓ ਡੀ ਐਮ ਸੀ 'ਚ ਤੇ ਐਂਬੂਲੈਂਸ ਕੰਮ ਨਾ ਕਰੇ ਤਿੰਨ ਐਂਬੂਲੈਂਸ ਬਦਲ ਕੇ ਲੈ ਕੇ ਗਏ ਖੜ ਗਈ ਦੂਜੀ ਲੈ ਕੇ ਗਏ ਉਹ ਖੜ ਗਈ ਤੀਜੀ ਲੈ ਮਸਾ ਮਸਾ ਜਦੋਂ ਤਾਈਂ ਲੁਧਿਆਣੇ ਪਹੁੰਚੇ ਤੇ ਬੱਚੇ ਦੀ ਮੌਤ ਹੋ ਚੁੱਕੀ ਸੀ ਇਹ ਜਿਹੜੇ ਕਹਿੰਦੇ ਸੀ ਗਾਰੰਟੀ ਸਾਨੂੰ ਸਕੂਲ ਬਣਾਣੇ ਆਂ ਸਾਨੂੰ ਹਸਪਤਾਲ ਬਣਾਣੇ ਗਾਰੰਟੀ ਇਹ ਕੇਜਰੀਵਾਲ ਦਿੰਦਾ ਸੀ ਭਗਵੰਤ ਮਾਨ ਦਿੰਦਾ ਸੀ ਸਿਵਲ ਹਸਪਤਾਲਾਂ ਦਾ ਹਾਲ ਆਏ ਕਿ ਕੋਈ ਉੱਥੇ ਨਾ ਕੋਈ ਡਾਕਟਰ ਨਾ ਉੱਥੇ ਕੋਈ ਸੀਐਮਓ ਨਾ ਕੋਈ ਕੰਬਾਉਂਡਰ ਨਾ ਕੋਈ ਦਵਾਈ ਨਾ ਕੋਈ ਇਲਾਜ ਐਮਰਜੈਂਸੀ ਚ ਆ ਚੱਲ ਰਿਹਾ ਤੇ ਆਪਣੇ ਮਾਨਸੇ ਚ ਹੀ ਅਭੀ ਸਬਕ ਨਹੀਂ ਸਿੱਖਿਆ ਸਰਕਾਰ ਬਨਨ ਸਾਹਿਬ ਮੂਸੇਵਾਲ ਦੀ ਜਦ ਹਤਿਆ ਹੋਈ ਉਥੇ ਵੀ ਕੋਈ ਹਸਪਤਾਲ ਚ ਕੋਈ ਸਗਾ ਨਹੀਂ ਉਹਨੂੰ ਦੇਖਣ ਵਾਲਾ ਉਹਦੇ ਬਾਅਦ ਵੀ ਆਪਾਂ ਦੇਖਿਆ ਦੋ ਹੋਰ ਮਨੀਰ ਕਿਵੇ ਜਾ ਕੇ ਕਿਤੇ ਸਿੱਟੇ ਸਿਰ ਹੁਣ ਆ ਦੋ ਨੌਜਵਾਨ ਬੱਚਿਆਂ ਦੀ ਡਾਕਟਰਾਂ ਦੀ ਨਾ ਮੌਜੂਦਗੀ ਹੋਣ ਕਰਕੇ ਸੌਸਟੇਜ ਨਹੀਂ ਮਿਲਣ ਕਰਕੇ ਇੱਕ ਮਾਂ ਨੇ ਆਪਦਾ ਪੁੱਤ ਖੋ ਲਿਆ ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈ